ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਪੂਰੇ ਸਟੇਟ ਦੇ ਵਿੱਚ ਚੱਲ ਰਿਹਾ ਹੈ ਉਹਦੇ ਤਹਿਤ ਹੁਸ਼ਿਆਰਪੁਰ ਪੁਲਿਸ ਨੂੰ ਵੀ ਇੱਕ ਅੱਛੀ ਉਪਲਬਧੀ ਫੇਰ ਮਿਲੀ ਹੈ ਪਿਛਲੀ ਵਾਰ ਵੀ ਮੈਂ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਇਆ ਸੀਗਾ ਤੇ ਅਸੀਂ ਇੱਕ ਹਵਾਲਾ ਨੈਟਵਰਕ ਜਿਹਦੇ ਵਿੱਚ ਅਸੀਂ ਕਈ ਅਕਿਊਜ਼ ਫੜੇ ਸੀਗੇ ਹਥਿਆਰਾਂ ਦੀ ਖੇਪ ਸਾਨੂੰ ਬਰਾਮਦ ਹੋਈ ਸੀਗੀ ਨਾਲ ਇਨਟੌਕਸਿਕੈਂਟ ਸਬਸਟੈਂਸਸ ਮਿਲੇ ਸੀਗੇ ਡਰਗ ਮਨੀ ਰਿਕਵਰ ਹੋਇਆ ਸੀਗਾ ਗੱਡੀਆਂ ਰਿਕਵਰ ਹੋਈ ਸੀਗੀ ਉਦੇ ਤਹਿਤ ਹੀ ਮੈਂ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਹ 3 ਮਹੀਨੇ ਤੋਂ ਉਦੋਂ ਤੇ ਕੰਮ ਕਰ ਰਹੇ ਸੀਗੇ ਉਸ ਸੀਕੁਐਂਸ ਦੇ ਵਿੱਚ ਹੁਣ ਅਸੀਂ ਫਿਰ ਇੱਕ ਹੋਰ ਅਕਿਊਜ਼ ਨੂੰ ਫੜਿਆ ਹੈਗਾ ਇਹਦਾ ਨਾਂ ਹੈਗਾ ਨੀਰਜ ਕੁਮਾਰ ਉਰਫ ਰਾਂਝਾ ਇਹ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ ਇਹਦੇ ਤੋਂ ਸਾਨੂੰ 3 ਵੈਪਨਸ ਰਿਕਵਰ ਹੋਏ ਹਨ ਇੱਕ ਗਲੌਕ ਪਿਸਟਲ ਹੈਗਾ 9mm ਤੇ ਦੋ ਕੰਟਰੀ ਮੇਡ ਪਿਸਟਲਸ ਹੈਗੇ 32 ਵਰਡ ਇਹ ਤਿੰਨ ਇਲੀਗਲ ਵੈਪਨ ਜਿਹਦੇ ਤੋਂ ਬਰਾਮਦ ਹੋਏ ਹਨ ਜੋ ਹਾਲ ਕੀ ਖੜੀ ਪਹਿਲਾ ਸਾਨੂੰ ਇਹ ਫੀਚਰ ਹੋਰ ਕਿਹਾ ਸੀਗਾ ਪੁਰਾਣੇ ਜੋ ਮੁਕਦਮੇ ਦਰਜ ਹੋਏ ਹਨ ਜੋ ਅਸੀਂ ਇਹਦਾ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਸਾਹਿਲਪ੍ਰੀਤ ਬੰਦਾ ਅਸੀਂ ਫੜਿਆ ਸੀਗਾ ਜੋ 5ਵੇਂ ਮਹੀਨੇ ਦੇ ਵਿੱਚ ਉਹਦੇ ਤੋਂ ਸਾਨੂੰ 149 ਗ੍ਰਾਮ ਆਫ ਹੈਰੋਇਨ ਰਿਕਵਰ ਹੋਈ ਸੀ ਜਦੋਂ ਅਸੀਂ ਉਹਦੇ ਨੈਟਵਰਕ ਨੂੰ ਬਸਟ ਕੀਤਾ ਤੇ ਪਤਾ ਲੱਗਿਆ ਸੀਗਾ ਕਿ ਇੱਕ ਸੌਰਵ ਜਿੰਦ ਜਿਹਦਾ ਨਾਂ ਪਹਿਲਾਂ ਵੀ ਸਾਨੂੰ ਕਈ ਕੇਸਿਸ ਦੇ ਵਿੱਚ ਫੀਚਰ ਹੋਇਆ ਹੈ ਕਿ ਯੂਐਸ ਦੇ ਵਿੱਚ ਬੈਠਾ ਹੈ ਤੇ ਇਸ ਨੈਟਵਰਕ ਨੂੰ ਆਪਰੇਟ ਕਰਦਾ ਹੈ ਉਸੀ ਨੈਟਵਰਕ ਦੇ ਵਿੱਚ ਇੱਕ ਹਿਮੰਤ ਨਾ ਦਾ ਬੰਦਾ ਫੀਚਰ ਹੋਇਆ ਸੀ ਇੱਕ ਅਕਿਊਜ਼ ਜਿਹੜਾ ਕਿ ਅੱਜ ਅਸੀਂ ਫੜਿਆ ਹੈਗਾ ਉਹ ਵੀ ਉਹਦੇ ਵਿੱਚ ਫੀਚਰ ਹੋਇਆ ਸੀਗਾ ਤੇ ਹਿਮੰਤ ਨੂੰ ਅਸੀਂ ਕੁਝ ਦਿਨਾਂ ਬਾਅਦ ਫੜ ਲਿਆ ਸੀਗਾ ਪੰਜਵੇਂ ਮਹੀਨੇ ਦੇ ਵਿੱਚ ਹੀ ਉਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ 315 ਬੋਰ ਵੈਪਨ ਰਿਕਵਰ ਹੋਇਆ ਸੀ ਹੁਣ ਇਹ ਬੰਦਾ ਸਾਡਾ ਵੌਂਟਡ ਸੀਗਾ ਜਿਹਨੂੰ ਨੀਰਜ ਕੁਮਾਰ ਉਰਫ ਰਾਂਝਾ ਇਹਨੂੰ ਵੀ ਅਸੀਂ ਫੜ ਲਿਆ ਹੈਗਾ ਤੇ ਇਹ ਜਿਹੜਾ ਇੱਕ ਹਵਾਲਾ ਨੈਟਵਰਕ ਵੀ ਚੱਲਦਾ ਸੀਗਾ ਅਸਲਿਆ ਦਾ ਤੇ ਨਾਰਕੋਟਿਕਸ ਦਾ ਐਂਡ ਹਵਾਲਾ ਇਹ ਸਾਰੇ ਕੰਬੀਨੇਸ਼ਨ ਦੇ ਵਿੱਚ ਇਹ ਕੰਮ ਕਰਦੇ ਸੀਗੇ ਤੇ ਇੱਕ achhi uplabdhi ਹੁਣ ਸਾਡੀ ਡਿਟੈਕਟਿਵ ਟੀਮ ਜਿਹਨੂੰ ਲੀਡ ਕਰ ਰੇ ਸੀਗੇ ਸਾਡੇ ਐਸਪੀ ਡੀ ਡਾਕਟਰ ਮੁਕੇਸ਼ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਸੁਖਨਿੰਦਰ ਸਿੰਘ ਐਂਡ ਇਨਚਾਰਜ ਸੀ ਹੈ ਇਹ ਇੰਸਪੈਕਟਰ ਗੁਰਪ੍ਰੀਤ ਇਹਨਾਂ ਦੀ ਟੀਮ ਤੇ ਨਾਲ ਸਾਈਬਰ ਦੀ ਸਾਡੀ ਟੀਮ ਉਹਨਾਂ ਨੂੰ achhi uplabdhi ਮਿਲੀ ਹੈ ਸਰ ਇਹ ਪਿਸਤਲ ਕਿੱਥੋਂ ਦੀ ਜਿਹੜੀ ਇਹ ਸੀ ਬਾਰੇ ਦੱਸੋ ਦੇਖੋ ਜੀ ਹੁਣ ਅਸੀਂ ਇਹ ਡੀਟੇਲ ਦੇ ਵਿੱਚ ਪਤਾ ਕਰ ਰਹੇ ਹਾਂ ਕਿੱਥੋਂ ਆਏ ਇਨੇ ਸਪਲਾਈ ਕੀਤੇ ਕਿਤੇ ਸੀਗੇ ਜਿੱਦਾਂ ਪਹਿਲਾਂ ਵੀ ਤੁਸੀਂ ਦੇਖ ਹੀ ਰਹੇ ਹੋ ਕਈ ਮਹੀਨਿਆਂ ਤੋਂ ਸਾਡਾ ਇਹ ਚੱਲ ਰਿਹਾ ਹੈ ਅਸੀਂ ਹਰ ਇੱਕ ਪਰਤ ਤੇ ਪਰਤ ਜਿਹਦੀ ਅਨਵੀਲ ਹੋ ਰਹੀ ਹੈ ਜੋ ਜੋ ਬੰਦੇ ਇਸ ਨੈਟਵਰਕ ਦੇ ਵਿੱਚ ਕੰਮ ਕਰ ਰਹੇ ਹਨ ਸਨ ਸਾਰੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ